ਠੱਗੇ ਗਏ, ਠੱਗੇ ਗਏ, ਠੱਗੇ ਗਏ, ਬਾਬਿਆਂ ਦੇ ਚੱਕਰ 'ਚ ਠੱਗੇ ਗਏ। ਬਾਬਿਆਂ ਨੇ ਬਜ਼ੁਰਗ ਸਿੰਘ ਸਾਹਿਬ ਨੂੰ ਐਸਾ ਝਾਂਸਾ ਦਿੱਤਾ ਕਿ ਉਹਨਾਂ ਨੇ ਆਪਣੇ ਪੈਸੇ ਤਾਂ ਗਵਾਏ ਹੀ, ਆਪਣੀ ਪਤਨੀ ਦੇ ਗਹਿਣੇ ਵੀ ਲੁਟਵਾ ਦਿੱਤੇ। ਮਾਮਲਾ ਬੜਾ ਰੋਚਕ ਹੈ ਤੇ ਨਾਲ ਵੀ ਸਬਕ ਲੈਣ ਵਾਲਾ ਮਸਲਾ ਹੈ। ਗੁਰਦਾਸਪੁਰ 'ਚ ਹੋਈ ਹੈ ਘਟਨਾ ਔਰ ਕਿਵੇਂ ਹੋਈ ਪੂਰੀ ਘਟਨਾ, ਤੁਸੀਂ ਆਪ ਹੀ ਸੁਣ ਲਵੋ, ਨਾਲ ਲੈ ਲਵੋ ਸਬਕ ਤੇ ਬਚ ਕੇ ਰਹੋ ਇਹੋ ਜਿਹੇ ਬਾਬਿਆਂ ਤੋਂ, ਬਾਬਿਆਂ ਤੋਂ, ਬਾਬਿਆਂ ਤੋਂ। DAINIKMAIL PUNJABI TV ਦੇ ਲਈ ਰੋਹਿਤ ਗੁਪਤਾ ਦੀ ਰਿਪੋਰਟ।
ਨਾਂ ਇਕਬਾਲ ਸਿੰਘ ਹੈ ਜੀ। ਅਸੀਂ ਘੱਲੂਘਾਰਾ ਸਾਹਿਬ ਤੋਂ ਦਵਾਈ ਲੈ ਕੇ ਆਉਂਦੇ ਸੀ ਬਟਾਲੇ ਤੋਂ, ਅਤੇ ਸਾਨੂੰ ਉੱਥੇ ਮਿਲ ਪਏ। ਉਹਨਾਂ ਨੇ ਸਾਨੂੰ ਇਹੋ ਗੱਲ ਹੀ ਕਹੀ, ਉਹ ਆਦਮੀ ਬਾਹਰਲੇ ਅਸੀਂ ਜਾਣਦੇ ਨਹੀਂ ਸੀ।
ਅੱਛਾ, ਇਹ ਕਦੋਂ ਦੀ?
ਮੈਂ 26 ਤਰੀਕ ਦੀ ਗੱਲ ਹੈ, ਦੁਪਹਿਰ ਦੀ 2 ਕੁ ਵਜੇ ਦੀ ਗੱਲ ਹੈ।
ਅੱਛਾ ਜੀ।
ਅਤੇ ਮੈਂ ਪੈਂਟ ਟੁੰਬ ਕੇ ਆਪਣੀ ਬੰਬੀ ਨੂੰ ਜਾਣ ਲੱਗ ਪਿਆ ਅਤੇ ਇਹਨਾਂ ਨੂੰ ਮੈਂ ਸੜਕ ਦੇ ਸਾਹਮਣੇ ਖੜ੍ਹਾ ਕਰਤਾ। ਉਹ ਆਏ, ਇਹਨਾਂ ਨਾਲ ਗੱਲਾਂ ਕਰਨ ਲੱਗ ਪਏ। ਪਹਿਲਾਂ ਉਹਨਾਂ ਨੇ ਆਪੋ ਜਿੱਦਾਂ ਰਮਜ ਰਲਾਈ ਹੁੰਦੀ ਆ।
ਤੁਹਾਡੇ ਵਾਕਫ ਸੀ ਜੀ ਉਹ?
ਨਹੀਂ, ਵਾਕਫ ਨਹੀਂ ਸੀ। ਉਹਨਾਂ ਨੇ ਇੱਕ ਮਾਲਾ ਜੀ ਇਹਨਾਂ ਦੇ ਮੱਥੇ ਨੂੰ ਲਾਈ ਅਤੇ ਮੈਨੂੰ ਆਵਾਜ਼ ਮਾਰ ਲਈ, ਬਾਪੂ ਜੀ ਇੱਧਰ ਆਇਓ। ਕਹਿੰਦੇ ਜਿਹੜਾ ਬਾਬਾ ਵਾ ਬੜਾ ਪਰਉਪਕਾਰੀ ਹੈਗਾ ਵਾ, ਇਹ ਰਮਦਾਸ ਰਹਿੰਦਾ ਵਾ, ਨਹੀਂ ਉਹ ਜਿਹੜਾ ਹੈਗਾ ਵਾ ਬਿਆਸ ਰਹਿੰਦਾ ਵਾ, ਬਹੁਤ ਕਰਨੀ ਵਾਲਾ ਵਾ। ਸਾਨੂੰ ਅਸੀਂ ਕਿਹਾ ਅਸੀਂ ਕੀ ਲੈਣਾ ਹੈਗਾ ਵਾ। ਮਤਲਬ ਵੀ ਜਿਹੜੇ ਲਾਗੇ ਆ ਗਏ, ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਤੁਹਾਡਾ ਬੀਬਾ ਦੁੱਖ ਜਿਹੜਾ ਕੱਟਿਆ ਜਾਏਗਾ, ਵੀ ਇਹ ਬਿਮਾਰ ਸਮਾਰ ਰਹਿੰਦੇ ਸੀ, ਦਵਾਈ ਲੈ ਕੇ ਆਏ ਸੀ। ਅਤੇ ਇੰਨੇ ਜੀ ਉਹਨਾਂ ਨੇ ਸਾਨੂੰ ਪਤਾ ਨਹੀਂ ਕੀ ਕੀਤਾ, ਜੋ ਉਹ ਕਹੀ ਗਏ ਉਹ ਅਸੀਂ ਕਰਦੇ ਗਏ। ਸਾਨੂੰ ਮਤਲਬ ਵੀ ਇੰਨਾ ਸੁੱਧ ਬੁੱਧ ਹੀ ਨਹੀਂ ਰਹੀ।
ਕੀ ਕੀ ਕਿਹਾ ਉਹਨਾਂ ਤੁਹਾਨੂੰ?
ਉਹਨਾਂ ਨੇ ਸਾਨੂੰ ਇਹ ਗੱਲ ਕਹੀ ਵੀ ਬੀਬਾ ਆਪਣੀਆਂ ਬਾਲੀਆਂ ਲਾਹ ਕੇ ਦੇ ਦੇ, ਜਿਹੜਾ ਗੋਲਡਨ ਪਾਇਆ ਨਾ ਇਹ ਦੇ ਦੇ। ਉਹ ਇਹਨਾਂ ਨੇ ਨਾ, ਹਾਂਜੀ ਹਾਂਜੀ, ਉਹਨਾਂ ਨੇ ਨਾ ਕਰਤੀ।
ਇਹ ਫਿਰ ਉੱਥੇ ਬੰਬੀ ਤੇ ਲੈ ਲਈਆਂ ਵਾਲੀਆਂ? ਅੱਛਾ।
ਇਹਨਾਂ ਨੇ ਨਾ ਕਰਤੀ ਵੀ ਮੈਂ ਨਹੀਂ ਦੇਣੀਆਂ, ਮੈਂ ਇਹੋ ਪਾਉਂਦੀ ਹਾਂ, ਮੈਂ ਹੋਰ ਕਦੇ ਕੋਈ ਪਾਇਆ ਨਹੀਂ।
ਹਾਂਜੀ।
ਅਤੇ ਉਹ ਮੁੰਡਾ ਲਾਹੁਣ ਲੱਗਾ ਸੀ, ਇਹਨੇ ਨਹੀਂ ਲਾਹੁਣ ਦਿੱਤੀਆਂ ਅਤੇ ਮੈਨੂੰ ਕਹਿ ਤਾ ਤੁਸੀਂ ਲਾਹ ਕੇ ਦੇ ਦਿਓ, ਅਤੇ ਮੈਂ ਇਹਨਾਂ ਦੀਆਂ ਬਾਲੀਆਂ ਲਾਹ ਕੇ ਦੇ ਦਿੱਤੀਆਂ। ਇਹ 1500-1600 ਰੁਪਈਆ ਸੀਗਾ, ਉਹ ਵੀ ਉਹਨਾਂ ਨੇ ਲੈ ਲਿਆ। ਬਾਅਦ ਵਿੱਚ ਜਿਹੜੇ ਉਹਨਾਂ ਨੇ ਪੁੱਛ ਲਿਆ ਵੀ ਤੁਹਾਡੇ ਘਰ ਕੌਣ ਆ, ਮੈਂ ਕਿਹਾ ਵੀ ਅਸੀਂ ਦੋਨੇ ਜਾਣੇ ਮੀਆਂ ਬੀਬੀ ਹਾਂ। ਕਹਿੰਦੇ ਸਾਨੂੰ ਫਿਰ ਮਿੱਠਾ ਪਾਣੀ ਪਿਆਓਗੇ? ਮੈਂ ਕਿਹਾ ਜ਼ਰੂਰ ਪਿਆਵਾਂਗੇ। ਸਾਡੇ ਨਾਲ ਆ ਗਏ ਆ ਉਹ। ਉਹਨਾਂ ਨੇ ਫਿਰ ਜਿਹੜੇ ਪੈਸੇ ਅਤੇ ਬਾਲੀਆਂ ਜਿਹੜੀਆਂ ਇਹਨਾਂ ਨੂੰ ਦੇ ਦਿੱਤੀਆਂ। ਕਹਿੰਦਾ ਬੀਬਾ ਇਹਨੂੰ ਚੁੰਨੀ ਦਾ ਲੜ ਬੰਨ੍ਹ ਲਾ। ਚੁੰਨੀ ਦਾ ਲੜ ਬੰਨ੍ਹ ਕੇ ਇੱਥੇ ਘਰ ਆਣ ਕੇ ਫਿਰ ਉਹਨੇ ਬਹਿ ਗਏ। ਬਹਿ ਕੇ ਕਹਿੰਦੇ ਤੇਰੇ ਤੋਂ ਕਿੰਨਾ ਕੁ ਗੋਲਡਨ ਹੈਗਾ? ਮੈਂ ਕਿਹਾ ਮੇਰੇ ਤੋਂ ਦੋ ਮੁੰਦੀਆਂ ਵਾ। ਕਹਿੰਦਾ ਲਿਆ ਫਿਰ। ਮੈਂ ਉਹ ਮੁੰਦੀਆਂ ਲਿਆਣ ਕੇ ਦੇ ਦਿੱਤੀਆਂ।
ਹੂੰ।
ਇਹਨਾਂ ਨੂੰ ਪੁੱਛਦਾ ਤੁਹਾਡੇ ਕੋਲ ਕੀ ਹੈਗਾ ਵਾ? ਇਹ ਕਹਿੰਦੇ ਇੱਕ ਚੈਨੀ ਆ ਅਤੇ ਇੱਕ ਮੁੰਦੀ ਆ। ਅਤੇ ਇਹ ਕਹਿੰਦੀ ਮੈਂ ਤਾਂ ਕਦੀ ਪਾਈਆਂ ਨਹੀਂ, ਪਤਾ ਨਹੀਂ ਕਿੱਥੇ ਰੱਖੀਆਂ ਕਿੱਥੇ ਨਹੀਂ ਪੱਕੀਆਂ। ਪਤਾ ਨਹੀਂ ਉਹਨਾਂ ਨੇ ਕੀ ਕਿਹਾ ਕੀ ਨਹੀਂ ਕਿਹਾ। ਅਤੇ ਮੈਂ ਕਿਹਾ ਚੰਗੀ ਤਰ੍ਹਾਂ ਤੁਸੀਂ ਲੱਭ ਕੇ ਲਿਆ ਦਿਓ। ਇਹਨਾਂ ਨੇ 5-7 ਮਿੰਟ ਲਾਏ ਅਤੇ ਮੈਨੂੰ ਲਿਆਣ ਕੇ ਫੜਾ ਦਿੱਤੀਆਂ। ਉਹ ਵੀ ਮੈਂ ਫੜਾ ਦਿੱਤੀਆਂ, ਦਿੱਤੀਆਂ ਮੈਂ ਹੁਣ ਸਭ ਕੁਛ ਉਹਨਾਂ ਨੂੰ। ਅਤੇ ਬਾਅਦ 'ਚ ਤੁਹਾਡੇ ਕੋਲ ਪੈਸੇ ਕਿੰਨੇ ਕੁ ਆ? ਮੈਂ ਕਿਹਾ ਪੈਸੇ ਸਾਡੇ ਕੋਲ 1500-1600 ਤਾਂ ਮੈਂ ਉੱਥੇ ਦੇ ਤਾ, ਬਾਕੀ ਕੋਈ 17-18 ਹਜ਼ਾਰ ਰੁਪਈਆ ਜਿਹੜਾ ਮੇਰੇ ਤੋਂ ਵੱਖਰਾ ਸੀਗਾ, ਉਹ ਮੈਂ ਬੱਕਰੀਆਂ ਵੇਚੀਆਂ ਤਿੰਨ, ਤੇ ਉਹਨਾਂ ਦੇ ਪੈਸੇ ਮੈਂ ਇਹਨਾਂ ਨੂੰ ਰੱਖਣ ਵਾਸਤੇ ਦਿੱਤੇ। ਇਹ ਨਾ ਨੁੱਕਰ ਕਰਨ, ਮੈਂ ਨਹੀਂ, ਜਿਹੜੇ ਬੱਕਰੀਆਂ ਵਾਲੇ ਪੈਸੇ ਉਹ ਲਿਆ ਕੇ ਦੇ ਦੇ। ਇਹਨਾਂ ਨੇ ਉਹ ਵੀ ਲਿਆਣ ਕੇ ਦੇ ਦਿੱਤੇ। ਬਾਅਦ 'ਚ ਜਿਹੜਾ 5-7 ਹਜ਼ਾਰ ਰੁਪਈਆ ਮੈਂ ਖਾਦ ਖੂਦ ਲੈਣ ਵਾਸਤੇ ਵੱਖਰਾ ਰੱਖਿਆ ਸੀ, ਉਹ ਲਾ ਕੇ 24-25 ਹਜ਼ਾਰ ਰੁਪਈਆ ਜੀ ਉਹਨਾਂ ਨੇ ਲੈ ਲਿਆ। ਥਾਣੇ ਜਾ ਕੇ ਰਿਪੋਰਟ ਵੀ ਲਿਖਾਈ ਆ, ਉੱਥੇ ਵੀ ਅਸੀਂ ਇਹੋ ਬਿਆਨ ਦਿੱਤੇ ਆ ਵੀ ਜਿੱਦਾਂ ਤੇ ਇੱਕ ਜਿਹੜਾ 25-30 ਸਾਲ ਦਾ ਮੁੰਡਾ ਸੀਗਾ ਤੇ ਇੱਕ ਕੋਈ 50-60 ਸਾਲ ਦਾ ਸੀਗਾ।
ਸਾਨੂੰ ਆ ਦੇ ਦੇ ਪੁਤਲੀ ਜੀ।
ਜਿਹੜਾ 50-60 ਸਾਲ ਦਾ ਸੀ, ਉਹਨੂੰ ਉਹ ਬਾਬਾ ਕਹਿੰਦਾ ਸੀਗਾ, ਦੂਸਰਾ ਉਹਦਾ ਜਿੱਦਾਂ ਚੇਲਾ ਬਣਾਈ ਕਹਿੰਦਾ।
ਚਿੱਟੇ ਕੁੜਤਾ ਪਜਾਮਾ ਪਾਇਆ।
ਚਿੱਟਾ ਕੁੜਤਾ ਪਜਾਮਾ ਪਾਇਆ ਸੀ, ਮਤਲਬ ਵੀ 5.5 ਫੁੱਟ 7-8 ਇੰਚ ਲੰਮਾ ਸੀਗਾ।